ਪਹਿਲਾਂ ਜੋ ਮੂਲ ਮੰਤਰ ਦਾ ਜਾਪ ਕੀਤਾ, ਉਪਰੰਤ ਇਹ ਗਉੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ, ਇਹਦਾ ਜਾਪ ਕੀਤਾ ਹੈ। ਤੇ ਜਪਣ ਦੇ ਨਾਲ ਜੋ ਕੁਝ ਮਿਲਦਾ, ਉਹ ਸਤਿਗੁਰੂ ਜੀ ਸਾਨੂੰ ਕਹਿੰਦੇ ਨੇ, ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਜਪਣ ਦੇ ਨਾਲ ਹੀ ਇੰਨਾ ਕੁਝ ਮਿਲ ਜਾਂਦਾ, ਤੇ ਧਿਆਉਣ ਦੇ ਨਾਲ ਤੇ ਫਿਰ ਪਤਾ ਨਹੀਂ ਕਿੰਨੇ ਕੁ ਭੰਡਾਰੇ ਖੁੱਲ੍ਹ ਜਾਂਦੇ ਰਸਨਾ ਦੇ ਨਾਲ ਬੋਲਣ ਨਾਲ ਹੀ। ਤੇ ਇਹ ਪੈਦਲ ਯਾਤਰਾ ਜਿਹੜੀ ਆਪਾਂ ਕਰ ਰਹੇ ਹਾਂ, ਇਹਦਾ ਮਕਸਦ ਹੀ ਇਹੀ ਹੈ। ਇਹ ਨਹੀਂ ਕਿ ਪੈਂਡਾ ਤੈਅ ਕਰਨਾ। ਪੈਂਡਾ ਤੈਅ ਤਾਂ ਜਾਨਵਰ ਵੀ ਕਰਦੇ ਨੇ, ਪਸ਼ੂ ਵੀ ਕਰਦੇ ਨੇ, ਉਹ ਵੀ ਚੱਲਦੇ ਫਿਰਦੇ ਨੇ, ਘੋੜੇ ਵੀ ਚੱਲਦੇ ਨੇ। ਪਰ ਸਾਨੂੰ ਗੁਰੂ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਅਸੀਂ ਰਸਨਾ ਨਾਲ ਜਪ ਰਹੇ ਹਾਂ ਸਤਨਾਮ ਸ੍ਰੀ
ਵਾਹਿਗੁਰੂ।
ਰਸਨਾ ਦੇ ਨਾਲ ਜਪਿਆ ਹੋਇਆ ਜਿਹੜਾ ਫਲ ਆ, ਉਹ ਸਾਡੀ ਝੋਲੀ ਵਿੱਚ ਪੈਣਾ, ਸਾਡੇ ਘਰਾਂ ਦੇ ਵਿੱਚ ਬਰਕਤਾਂ ਜਾਣੀਆਂ ਨੇ, ਸਾਡੇ ਦੁੱਖਾਂ ਦਾ ਨਾਸ਼ ਹੋਣਾ ਆ। ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ, ਪਰ ਦੁੱਖਾਂ ਦਾ ਨਾਸ਼ ਕਿਹਦਾ ਹੋਣਾ? ਜਿਹਨੇ ਰਸਨਾ ਦੇ ਨਾਲ ਜਪ ਕੇ, ਜਿਹਦੇ ਅੰਦਰ ਜਿਹੜੀ ਬਿਰਤੀ ਕਿਹੜੀ ਆਈ? ਸ਼ਾਂਤੀ ਵਾਲੀ, ਪ੍ਰੇਮ ਵਾਲੀ, ਜਿਹਦੇ ਅੰਦਰ ਸ਼ਰਧਾ ਵਾਲੀ ਭਾਵਨਾ ਆ ਗਈ ਰਸਨਾ ਦੇ ਨਾਲ ਨਾਮ ਜਪਦਿਆਂ ਜਪਦਿਆਂ।
ਵਾਹਿਗੁਰੂ,
ਕਹਿੰਦੇ ਨੇ ਪਹਿਲੀ ਜਿਹੜੀ ਉਹਦੇ ਤੇ ਕੰਡੀਸ਼ਨ ਲੱਗਣੀ ਹੈ, ਉਹ ਸ਼ਾਂਤੀ ਵਾਲੀ ਲੱਗਣੀ ਹੈ। ਉਹ ਕਿੰਨਾ ਕੁ ਘੱਟ ਬੋਲਦਾ ਆ। ਤੇ ਤੁਸੀਂ ਵੇਖਿਓ, 4 ਦਿਨ ਕੋਈ ਅੱਗੇ ਲੱਗ ਕੇ ਕੋਈ ਕਾਰਜ ਕਰਦਾ ਹੋਵੇ, ਉਹ ਕਹਿੰਦਾ ਮੇਰੇ ਵਰਗਾ ਕੋਈ ਹੈ ਹੀ ਨਹੀਂਗਾ, ਬਸ ਜੋ ਕੁਝ ਮੈਂ ਆ ਮੈਂ ਹੀ ਕਰ ਸਕਦਾ, ਦੂਜਾ ਕੋਈ ਕਰ ਹੀ ਨਹੀਂ ਸਕਦਾ। ਪਰ ਸਤਿਗੁਰੂ ਜੀ ਕਹਿੰਦੇ, ਬੰਦਿਆ, ਜੇ ਤੂੰ ਰਸਨਾ ਨਾਲ ਨਾਮ ਜਪ ਰਿਹਾ ਤੇ ਕਦਮਾਂ ਨਾਲ ਪੈਦਲ ਚੱਲ ਰਿਹਾ, ਤੇ ਕਹਿ ਕਲਗੀਧਰ ਪਾਤਸ਼ਾਹ, ਤੁਹਾਡੀ ਹੋਈ ਕਿਰਪਾ ਆ, ਤੁਹਾਡੀ ਹੋਈ ਬਖਸ਼ਿਸ਼ ਆ, ਮੈਂ ਇਸ ਰਸਨਾ ਨਾਲ ਨਾਮ ਜਪ ਰਿਹਾ, ਮੈਂ ਇਹਨਾਂ ਕਦਮਾਂ ਨਾਲ ਚੱਲ ਕੇ ਤੇਰੇ ਦਰਸ਼ਨ ਦਿਦਾਰੇ ਕਰ ਰਿਹਾ। ਮੇਰੇ ਵਿੱਚ ਕੋਈ ਤਾਕਤ ਨਹੀਂ ਗੀ, ਮੇਰੇ ਵਿੱਚ ਕੋਈ ਐਸੀ ਸਮਰੱਥਾ ਨਹੀਂ ਗੀ, ਤੁਸੀਂ ਉਹ ਮਿਹਰ ਕਰ ਰਹੇ ਹੋ। ਸਤਿਗੁਰੂ ਜੀ ਕਹਿੰਦੇ ਐਵੇਂ ਤੇਰੇ ਅੰਦਰ ਸ਼ਾਂਤੀ ਆ ਜਾਣੀ ਚਾਹੀਦੀ ਹੈ। ਫਿਰ ਤੇਰੇ ਅੰਦਰ ਸਹਿਜ ਇੰਨਾ ਆ ਜਾਣਾ ਚਾਹੀਦਾ ਕਿ ਦੂਸਰਾ ਗੱਲ ਕਰ ਜਾਵੇ, ਉਹ ਹਉਮੈ ਦਾ ਮਾਰਿਆ ਗੱਲ ਕਰ ਜਾਵੇ, ਤੇਰੇ ਹੱਥ ਜੁੜੇ ਹੋਵਣ, ਕਿ ਲਿਆ ਜਿਹੜੀ ਤੂੰ ਕੀਤੀ ਕਮਾਈ, ਪਾ ਜਾ ਮੇਰੀ ਝੋਲੀ ਦੇ ਵਿੱਚ।
ਵਾਹਿਗੁਰੂ।
ਇਹ ਨਹੀਂ ਆ ਕਿ ਇੱਕ ਨੇ ਬਚਨ ਕੀਤਾ ਤੇ ਅਸੀਂ ਅੱਗੋਂ ਚਾਰ ਸੁਣਾਏ, ਤੂੰ ਕਰਕੇ ਜਾਣਾ ਕਿੱਧਰ ਈ, ਇੱਧਰ ਮੇਰੀਆਂ ਗੱਲਾਂ ਚਾਰ ਸੁਣ ਕੇ ਜਾ। ਤੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਜੇ ਤੂੰ ਆਇਆ ਇਸ ਯਾਤਰਾ ਦੇ ਵਿੱਚ ਤੇ ਨਾਮ ਜਪ, ਸਿਮਰਨ ਕਰ, ਬਾਣੀ ਪੜ੍ਹ, ਸੁਣ, ਫੇਰ ਹੀ ਜ਼ਿਆਦਾ ਲਾਹਾ ਆ। ਤੇ ਸ਼ਬਦ ਪੜ੍ਹਿਆ ਆਪਾਂ ਕਿ ਥਿਰ ਕਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ
ਕਾਜ ਸਵਾਰੇ।
ਤੇ ਕਾਜ ਸਵਾਰਦੇ ਕਿਹਦੇ ਆ? ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਜਿਹੜਾ ਜਿਹੜਾ ਨਾਮ ਜਪੇਗਾ, ਜਿਹੜਾ ਜਿਹੜਾ ਸਿਮਰਨ ਕਰੇਗਾ, ਹੁਣ ਜਿਹੜਾ ਈਰਖਾ ਕਰੇਗਾ, ਜਿਹੜਾ ਨਿੰਦਿਆ ਕਰੇਗਾ, ਜਿਹੜਾ ਚੁਗਲੀ ਕਰੇਗਾ, ਉਹਦੇ ਹਿੱਸੇ ਕੀ ਆਉਣਾ ਆ? ਉਹਦੇ ਹਿੱਸੇ ਸਤਿਗੁਰੂ ਜੀ ਕਹਿੰਦੇ ਨੇ ਜਿਵੇਂ ਸੁਆਹ ਆਉਂਦੀ ਆ, ਸੁਆਹ। ਤੇ ਜਿਹੜਾ ਨਾਮ ਜਪਦਾ, ਜਿਹੜਾ ਸਿਮਰਨ ਕਰਦਾ, ਤੇ ਉਹਦਾ ਹੁੰਦਾ ਕੀ ਆ? ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ
ਸਵਾਰਤਾ।
ਉਹਨਾਂ ਦੇ ਕਾਰਜ ਸਵਾਰਦਾ ਆ ਰੱਬ। ਇਸ ਕਰਕੇ ਲਾਹਾ ਲੈਣਾ ਆ, ਜਿੰਨਾ ਵੱਧ ਤੋਂ ਵੱਧ ਸਿਮਰਨ ਹੋਵੇ, ਓਨਾ ਹੀ ਥੋੜ੍ਹਾ ਆ। ਇਹ ਨਹੀਂ ਕਹਿ ਲੈਣਾ ਕਿ ਅੱਜ ਅਸੀਂ ਇੰਨੇ ਘੰਟੇ ਸਿਮਰਨ ਕਰ ਲਿਆ। ਸਤਿਗੁਰੂ ਜੀ ਤੇ ਕਹਿੰਦੇ ਨੇ ਕਿ ਬੰਦਿਆ, ਓਨਾ ਚਿਰ ਤੈਨੂੰ ਸਿਮਰਨ ਕਰਨਾ ਚਾਹੀਦਾ ਜਿੰਨਾ ਚਿਰ ਤੇਰੇ ਸਵਾਸੇ ਚੱਲਦੇ ਪਏ ਨੇ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਜਿੰਨਾ ਚਿਰ ਤੇਰੇ ਅੰਦਰ ਸਵਾਸੇ ਚੱਲਦੇ ਪਏ ਨੇ, ਤੈਨੂੰ ਇਸ ਗੱਲ ਦਾ ਚੇਤਾ ਹੋਣਾ ਚਾਹੀਦਾ ਆ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ
ਸਾਹੋ। ਇਹ ਤੇਰੀ ਬਰੀਆ।
ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ
ਕੇਵਲ ਨਾਮ।
ਸਤ ਸੰਗਤ ਵਿੱਚ ਜਾ ਕੇ ਜਪਣਾ ਆ ਨਾਮ। ਹੁਣ ਇੰਨੀ ਵੱਡੀ ਕਿਰਪਾ ਸਾਡੇ ਤੇ ਅੱਜ, ਐਡੀ ਵੱਡੀ ਬਖਸ਼ਿਸ਼ ਆ, ਇੰਨੀ ਵੱਡੀ ਮਿਹਰ ਆ ਕਿ ਪੰਜ ਪਿਆਰੇ ਸਾਡੀ ਅਗਵਾਈ ਕਰਦੇ ਹੋਵਣ, ਕਲਗੀਆਂ ਵਾਲਾ ਪਾਤਸ਼ਾਹ ਆਪ ਸਾਡੀ ਅਗਵਾਈ ਕਰਦਾ ਪਿਆ ਹੋਵੇ, ਸੰਗਤਾਂ ਦੇ ਰੂਪ ਦੇ ਵਿੱਚ ਆਪਾਂ ਸਾਰੇ ਜੁੜੇ ਆ। ਇੱਥੇ ਭਾਵੇਂ ਕੋਈ ਮੰਦ ਕਰਮ ਵਾਲਾ ਆ, ਚੰਗੇ ਕਰਮ ਕਰਨ ਵਾਲਾ ਆ, ਨਾਮ ਜਪਣ ਵਾਲਾ, ਸੇਵਾ ਕਰਨ ਵਾਲਾ, ਸਾਰਿਆਂ ਨੂੰ ਹੀ ਜਿਹੜੀ ਵੀ ਸੰਗਤ ਤੱਕਦੀ ਆ, ਨਤਮਸਤਕ ਹੁੰਦੀ ਐ ਵੀ ਕਲਗੀਧਰ ਪਾਤਸ਼ਾਹ ਜੀਆਂ ਦਾ ਜਥਾ ਆ ਰਿਹਾ ਆ। ਤੇ ਜੇ ਫਿਰ ਵੀ ਨਾ ਅਸੀਂ ਜਪੀਏ ਸਤਿਨਾਮ ਸ੍ਰੀ ਤੇ ਕਿੱਡੇ ਸਾਡੇ ਮਾੜੇ ਕਰਮ ਹੋਵਣਗੇ, ਕਿੱਡੇ ਮਾੜੇ ਭਾਗ ਹੋਵਣਗੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਨਾਮ ਦੇ ਨਾਲ ਜੁੜਨਾ, ਸਿਮਰਨ ਦੇ ਨਾਲ ਜੁੜਨਾ, ਇਹ ਬੜੀ ਵੱਡੀ ਗੰਗਾ ਚੱਲ ਰਹੀ ਹੈ ਨਾਮ ਦੀ। ਇਹਦੇ ਵਿੱਚ ਜਿੰਨੀਆਂ ਤੂੰ ਚੁੱਭੀ ਲਾਏਂਗਾ, ਓਨੇ ਤੇਰੇ ਪਾਪ ਧੁੱਪਦੇ ਜਾਵਣਗੇ। ਤੇ ਇਸ ਕਰਕੇ ਜਿੰਨਾ ਨਾਮ ਜਪਿਆ ਜਾਂਦਾ ਆ, ਓਨਾ ਹੀ ਵੱਧ ਤੋਂ ਵੱਧ ਲਾਹਾ ਲੈਣਾ ਆ। ਨਹੀਂ ਤੇ ਬਾਣੀ ਦੇ ਵਿੱਚ ਲਿਖੀ ਇਹ ਗੱਲ, ਕਹਿੰਦੇ ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਏ। ਜੇ ਇਹਨੇ ਨਾਮ ਨਹੀਂ ਜਪਣਾ, ਇਹਨੇ ਸਵਾਦ ਹੀ ਚੱਖਣੇ ਆ, ਇਹਨੇ ਸਵਾਦਾਂ ਦਾ ਹੀ ਆਨੰਦ ਲੈਣਾ ਆ। ਤੇ ਇਹ ਤੇ ਪਦਾਰਥ ਨੇ ਜਿਹੜੇ ਘਰਾਂ ਦੇ ਵਿੱਚ ਵੀ, ਇਹ ਤੇ ਮਾਇਆ ਦੇ ਨਾਲ ਵੀ ਖਰੀਦਿਆਂ ਪਦਾਰਥ ਮਿਲ ਜਾਂਦੇ ਨੇ, ਪਰ ਜਿਹੜਾ ਉਹ ਸਵਾਦ ਆ ਨਾ ਹਰੀ ਦੇ ਨਾਮ ਦਾ, ਪਰਮਾਤਮਾ ਦੇ ਨਾਮ ਦਾ, ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦੀ ਬੰਦਗੀ ਵਿੱਚ ਲਿਵ ਲੀਨ ਹੋਇਆਂ ਹੀ ਆਉਂਦਾ ਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਨ ਬੁੱਝਿਆ ਤਿਸ ਆਇਆ ਸਵਾਦ। ਜਿਹਨੇ ਬੁੱਝਿਆ ਉਹਨੂੰ ਇਹ ਸਵਾਦ ਆਉਂਦਾ। ਬਾਕੀ ਦੇ ਸਾਰੇ ਬੇਸਵਾਦੇ ਰਸਨਾ ਦੇ ਨਾਲ ਦੂਸਰੇ ਪਦਾਰਥਾਂ ਦਾ ਆਨੰਦ ਮਾਣਦੇ ਨੇ, ਪਰ ਜਿਹੜੇ ਜੀਵ ਇਸ ਰਸਨਾ ਦੇ ਰਾਹੀਂ ਉਹ ਪ੍ਰਮਾਤਮਾ ਦੀ ਬੰਦਗੀ ਦੇ ਨਾਲ ਜੁੜ ਜਾਂਦੇ ਨੇ, ਅਕਾਲ ਪੁਰਖ ਪਰਮੇਸ਼ਰ ਦੀ ਉਸਤਤ ਦੇ ਨਾਲ ਜੁੜ ਜਾਂਦੇ ਨੇ, ਉਹ ਆਪਣੇ ਜੀਵਨ ਦਾ ਭਲਾ ਕਰ ਜਾਂਦੇ ਨੇ। ਆਪਣਾ ਜੀਵਨ ਸੌਰਦਾ, ਸਾਡੇ ਬੱਚਿਆਂ ਦਾ ਜੀਵਨ ਸੌਰ ਜਾਂਦਾ ਆ, ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਆ ਜਾਂਦੇ ਨੇ, ਦੁੱਖਾਂ ਦਾ ਨਾਸ਼ ਹੋ ਜਾਂਦਾ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਹੀ ਸਮਝਾ ਰਹੇ ਨੇ, ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਚ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ।
ਪਲਾਇਣ।
ਪਲਾਇਣ ਦਾ ਮਤਲਬ ਭੱਜ ਜਾਂਦੇ ਨੇ, ਦੌੜ ਜਾਂਦੇ ਨੇ। ਜਿਹੜਾ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਜੁੜ ਜਾਂਦਾ ਆ, ਜਿਹੜਾ ਪ੍ਰਮਾਤਮਾ ਦਾ ਨਾਮ ਜਪਣ ਲੱਗ ਪੈਂਦਾ ਆ, ਉਹਨਾਂ ਦੇ ਦੁੱਖ ਦੂਰ ਹੋਣੇ ਹੀ ਹੋਣੇ ਨੇ।
ਵਾਹਿਗੁਰੂ।
ਉਹਨਾਂ ਦੇ ਦੁੱਖਾਂ ਦਾ ਨਾਸ਼ ਹੋਣਾ ਹੀ ਹੋਣਾ ਆ, ਜਿਹੜਾ ਇਸ ਰਸਨਾ ਦੇ ਨਾਲ ਜਪਦਾ ਸਤਿਨਾਮ ਸ੍ਰੀ
ਵਾਹਿਗੁਰੂ।
ਤੇ ਸਤਿਗੁਰੂ ਜੀ ਇੱਥੇ ਹੀ ਨਹੀਂ ਗੱਲ ਮੁਕਾਉਂਦੇ, ਇੱਥੇ ਹੀ ਨਹੀਂ ਗੱਲ ਖਤਮ ਕਰ ਦਿੰਦੇ ਵੀ ਬਸ ਇਸ ਦੁਨੀਆ ਤੇ ਰਹਿੰਦੇ ਹੋਇਆਂ ਤੇਰੇ ਦੁੱਖ ਮਿਟ ਜਾਣਗੇ, ਤੇਰੀ ਭੁੱਖ ਮਿਟ ਜਾਊਗੀ, ਤੇਰੇ ਘਰ ਦੇ ਵਿੱਚੋਂ ਗਰੀਬੀ ਮਿਟ ਜਾਊਗੀ। ਸਤਿਗੁਰੂ ਜੀ ਕਹਿੰਦੇ ਨੇ ਉਹਨਾਂ ਦਾ ਜਨਮ ਮਰਨ ਵੀ ਕੱਟਿਆ ਜਾਵੇਗਾ, ਉਹਨਾਂ ਨੂੰ ਇਸ ਭਵਜਲ ਸਾਗਰ ਤੋਂ ਵੀ ਪਾਰ ਲਾਇਆ ਜਾਵੇਗਾ।
ਕਿਉਂਕਿ ਪ੍ਰਮਾਤਮਾ ਦੀ ਬੰਦਗੀ ਕੀਤਿਆਂ, ਨਾਮ ਜਪਿਆਂ, ਸੰਗਤ ਕੀਤਿਆਂ ਸਾਡਾ ਇਹ ਭਵਜਲ ਬੇੜਾ ਪਾਰ ਹੋ ਜਾਂਦਾ ਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ
ਸੋ ਤਰਿਆ।
ਉਹ ਪਾਰ ਲੰਘ ਜਾਂਦੇ ਨੇ। ਇਹ 84 ਦਾ ਗੇੜਾ ਬੜਾ ਵੱਡਾ ਅੱਜ ਸੁਭਾਗ ਬਣਿਆ, ਗੁਰੂ ਨੇ ਸਾਡੇ ਤੇ ਤਰਸ ਕੀਤਾ, ਬਖਸ਼ਿਸ਼ਾਂ ਕੀਤੀਆਂ ਨੇ। ਭਾਵੇਂ ਦੁਨੀਆ ਦੇ ਪਦਾਰਥਾਂ ਕਰਕੇ, ਦੁਨੀਆ ਦੀ ਮੋਹ ਮੁਹੱਬਤ ਕਰਕੇ ਅਸੀਂ ਪੈਦਲ ਜਾ ਰਹੇ ਹਾਂ, ਪਰ ਕਿਤੇ ਨਾ ਕਿਤੇ ਇੱਕ ਦਿਨ ਰੱਬ ਦੀ ਗੱਲ ਕਰਦਿਆਂ ਕਰਦਿਆਂ, ਰੱਬ ਦੀ ਗੱਲ ਸੁਣਦਿਆਂ ਸੁਣਦਿਆਂ ਆਪਣੀ ਰੂਹ ਦੀ ਖੁਰਾਕ ਬਾਰੇ ਪਤਾ ਲੱਗ ਜਾਣਾ ਕਿ ਇਸ ਦੁਨੀਆ ਨੂੰ ਜਿਸ ਦਿਨ ਮੈਂ ਛੱਡ ਕੇ ਜਾਣਾ, ਉਸ ਦਿਨ ਮੇਰੇ ਪੱਲੇ ਦੇ ਨਾਲ ਹੋਣਾ ਕੀ ਚਾਹੀਦਾ ਆ, ਮੇਰੇ ਕੋਲ ਹੋਣਾ ਕੀ ਚਾਹੀਦਾ ਆ। ਕਿਉਂਕਿ ਜਿੰਨਾ ਚਿਰ ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਓਨਾ ਚਿਰ ਅਸੀਂ ਇਹ ਦੁਨੀਆ ਦੇ ਸਵਾਦਾਂ ਵਿੱਚ ਫਸੇ ਰਹਿੰਦੇ ਹਾਂ, ਓਨਾ ਚਿਰ ਦੁਨੀਆ ਦੇ ਪਦਾਰਥਾਂ ਨੂੰ ਇਕੱਠਿਆਂ ਕਰਨ ਦੀ ਹੋੜ ਵਿੱਚ ਲੱਗੇ ਰਹਿੰਦੇ ਹਾਂ। ਪਰ ਜਿਸ ਦਿਨ ਰੱਬ ਦੇ ਪਿਆਰਿਆਂ ਦੀ ਸੰਗਤ ਕਰੀਦੀ ਹੈ, ਜਦੋਂ ਅਸੀਂ ਰੱਬ ਦੇ ਪਿਆਰਿਆਂ ਦੇ ਨਾਲ ਬੈਠ ਕਰਕੇ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ
ਦੁੱਖ ਗਵਾਇਓ,
ਉਦੋਂ ਕਰੋੜਾਂ ਹੀ ਜਨਮਾਂ ਦਾ ਜਿਹੜਾ ਸਾਡੇ ਪਾਪ ਨੇ, ਦੁੱਖ ਨੇ, ਉਹ ਮਿਟ ਜਾਂਦੇ ਨੇ ਤੇ ਅਸੀਂ ਨਾਮ ਦੇ ਨਾਲ ਜੁੜ ਜਾਂਦੇ ਆ। ਨਾਮ ਜਪ ਕੇ ਆਪਣੇ ਜੀਵਨ ਨੂੰ ਸਵਾਰ ਲੈਂਦੇ ਆ। ਉਦੋਂ ਦਿਲ ਕਰਦਾ ਕਿ ਨਾਮ ਜਪੀਏ, ਉਦੋਂ ਦਿਲ ਕਰਦਾ ਸੇਵਾ ਕਰੀਏ, ਉਦੋਂ ਦਿਲ ਕਰਦਾ ਆ ਕਿ ਦਾਨ ਪੁੰਨ ਦਸਵੰਧ ਕੱਢ ਕੇ ਗੁਰੂ ਲੇਖੇ ਲਾਈਏ, ਜਿਸ ਦਿਨ ਰੱਬ ਦੇ ਪਿਆਰਿਆਂ ਦੀ ਸੰਗਤ ਹੁੰਦੀ ਹੈ। ਨਹੀਂ ਤੇ ਬੰਦਾ ਆਪਣੀ ਮਨ ਆਈਆਂ ਸਮਾਂ ਬਰਬਾਦ ਕਰਦਾ ਰਹਿੰਦਾ ਆ। ਜ਼ਿੰਦਗੀ ਦੇ ਪਲ ਘੜੀ ਘੜੀ ਕਰਕੇ ਖਤਮ ਹੁੰਦੇ ਜਾਂਦੇ ਨੇ। ਪਰ ਜਿਨ੍ਹਾਂ ਤੇ ਗੁਰੂ ਨਾਨਕ ਦੀ ਬਖਸ਼ਿਸ਼ ਹੋ ਜਾਂਦੀ ਹੈ, ਜਿਨ੍ਹਾਂ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀਆਂ ਦੀ ਬਖਸ਼ਿਸ਼ ਹੋ ਜਾਂਦੀ ਹੈ, ਉਹਨਾਂ ਨੂੰ ਰੱਬ ਦੇ ਪਿਆਰਿਆਂ ਦੀ ਸੰਗਤ ਮਿਲ ਜਾਂਦੀ ਹੈ, ਉਹਨਾਂ ਨੂੰ ਸੰਤਾਂ ਦੀ, ਸਾਧੂਆਂ ਦੀ ਸੰਗਤ ਮਿਲ ਜਾਂਦੀ ਹੈ। ਔਰ ਉਹ ਇਸ ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ। ਇਸ ਕਰਕੇ ਸਤ ਸੰਗਤ ਵਿੱਚ ਆਏ ਹੋ, ਕਿਸੇ ਦੀ ਗੱਲ ਨਾ ਕਰੀਏ, ਨਾ ਸੁਣੀਏ। ਜਿਹੜਾ ਕੋਈ ਕਰਮ ਕਰੇਗਾ ਉਹਨੇ ਆਪਣੇ ਕੀਤੇ ਦਾ ਆਪੇ ਹੀ ਫਲ ਪਾ ਲੈਣਾ।
ਅਸੀਂ ਜਿਹੜਾ ਸਾਡਾ ਫਰਜ਼ ਬਣਦਾ ਕਿ ਅਸੀਂ ਇਸ ਸਤ ਸੰਗਤ ਵਿੱਚ ਆਏ ਆ, ਨਾਮ ਜਪੀਏ, ਸਿਮਰਨ ਕਰੀਏ। ਔਰ ਇਸ ਸਤ ਸੰਗਤ ਦੇ ਵਿੱਚੋਂ ਪਤਾ ਨਹੀਂ ਕਿੰਨਿਆਂ ਨੇ ਲਾਹਾ ਲੈ ਕੇ ਜਾਣਾ ਆ, ਕਿੰਨਿਆਂ ਨੇ ਖੁਸ਼ੀਆਂ ਲੈ ਕੇ ਜਾਣੀਆਂ ਨੇ। ਤੇ ਸੰਗਤ ਦੀ ਖੁਸ਼ੀ ਜਿਹੜੀ ਹੈ ਉਹ ਕਈਆਂ ਜਨਮਾਂ ਬਾਅਦ ਕਿਤੇ ਜਾ ਕੇ ਮਿਲਦੀ ਹੈ। ਪਤਾ ਨਹੀਂ ਉਹ ਕਿਹੜਾ ਵੇਲਾ ਹੋਣਾ ਕਿ ਕਦੋਂ ਸੰਗਤ ਦੀ ਖੁਸ਼ੀ ਮਿਲ ਜਾਵੇ। ਤੇ ਸੰਗਤ ਦੀ ਫਟਕਾਰ ਤੋਂ ਬਚਣਾ ਆ। ਸੰਗਤ ਦੀ ਫਟਕਾਰ ਤੋਂ ਜਿੰਨਾ ਬਚ ਜਾਵਾਂਗੇ ਓਨਾ ਹੀ ਚੰਗਾ ਆ, ਕਿਉਂਕਿ ਰੱਬ ਤੋਂ ਵੀ ਉੱਪਰਲਾ ਦਰਜਾ ਆ ਸੰਗਤ ਨੂੰ। ਸੰਗਤ ਜਿਹੜੀ ਹੈ 20 ਹਿੱਸੇ ਔਰ 21ਵਾਂ ਹਿੱਸਾ ਅਕਾਲ ਪੁਰਖ ਪਰਮੇਸ਼ਰ ਹੈ। ਪਰ ਗੱਲ ਇੱਥੇ ਫਿਰ ਵੀ ਉਹ ਆਉਂਦੀ ਹੈ, ਸਤ ਸੰਗਤ ਵੀ ਉਹ ਆ ਜਿੱਥੇ ਉਹ 21ਵਾਂ ਹਿੱਸਾ ਆ। ਜੇ
ਸਤਿ ਸ੍ਰੀ ਅਕਾਲ।
ਜੇ ਉਹ ਇੱਕ ਹੈਗਾ ਵਿੱਚ ਤੇ ਸਤ ਸੰਗਤ ਹੈ, ਤੇ ਜੇ ਉਹ ਇੱਕ ਨਹੀਂਗਾ ਤੇ ਫਿਰ ਸਤ ਸੰਗਤ ਨਹੀਂਗੀ। ਸਤਿਗੁਰੂ ਜੀ ਗੁਰਬਾਣੀ ਦੇ ਰਾਹੀਂ ਸਾਨੂੰ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ
ਵਖਾਣੀਐ।
ਸੰਗਤ ਹੀ ਉਹ ਆ ਜਿੱਥੇ ਇੱਕ ਦੀ ਗੱਲ ਹੁੰਦੀ ਹੋਵੇ। ਇਸ ਕਰਕੇ ਵੱਧ ਤੋਂ ਵੱਧ ਸਤਿਕਾਰ ਪੰਜਾਂ ਪਿਆਰਿਆਂ ਦਾ ਕਰਨਾ ਆ। ਲੰਮੇ ਪੈ ਪੈ ਕੇ ਮੱਥੇ ਟੇਕੋ, ਕਿਸੇ ਤਰ੍ਹਾਂ ਦਾ ਕੋਈ ਭੇਦ ਭਾਵ ਨਹੀਂ ਕਰਨਾ, ਕੋਈ ਸ਼ਰਮ ਵਾਲੀ ਗੱਲ ਨਹੀਂ। ਇਹ ਅਕਾਲ ਪੁਰਖ ਪਰਮੇਸ਼ਰ ਦਾ ਰੂਪ ਆ, ਇਹਦੇ ਵਿੱਚੋਂ ਕੋਈ ਰੂਪ ਨਹੀਂ ਵੇਖਣਾ, ਇਹਦੇ ਚੋਂ ਬਾਜਾਂ ਵਾਲੇ ਦਾ ਸਰੂਪ ਵੇਖਣਾ ਆ। ਇਹ ਜਿਹੜੇ ਪੰਜ ਪਿਆਰੇ ਨੇ, ਇਹਨਾਂ 'ਚ ਕਲਗੀਧਰ ਪਾਤਸ਼ਾਹ ਆਪ ਵਸਦਾ, ਨਹੀਂ ਤੇ ਕਿੱਥੇ ਨੰਗੇ ਪੈਰੀ ਚੱਲਿਆ ਜਾਂਦਾ ਆ। ਇਹਨਾਂ ਕਦਮਾਂ ਦੇ ਨਾਲ, ਹਰ ਸਵਾਸ ਦੇ ਨਾਲ ਸਿਮਰਨ ਕਰਦੇ ਨੇ, ਪ੍ਰਮਾਤਮਾ ਦੀ ਬੰਦਗੀ ਕਰਦੇ ਨੇ।
ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਮੱਥਾ ਟੇਕਿਆ। ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਮੱਥਾ ਟੇਕਿਆ।
ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਮੱਥਾ ਟੇਕਿਆ। ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਮੱਥਾ ਟੇਕਿਆ।
ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ। ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ।
ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਗੁਰੂ ਧਾਰਿਆ।
ਇਹ ਪੰਜ ਨੇ ਪਿਆਰੇ ਮੇਰੇ, ਜਿਨ੍ਹਾਂ ਨੂੰ ਮੈਂ ਗੁਰੂ
ਧਾਰਿਆ।
ਇਸ ਕਰਕੇ ਕਲਗੀਧਰ ਪਾਤਸ਼ਾਹ ਜੀਆਂ ਨੇ ਆਪ ਪੰਜਾਂ ਪਿਆਰਿਆਂ ਨੂੰ ਨਤਮਸਤਕ ਹੋਏ, ਆਪ ਸਾਜ ਕਰਕੇ ਤੇ ਸਾਨੂੰ ਇਹ ਹੁਕਮ ਕਰ ਦਿੱਤਾ ਕਿ ਮੇਰਾ ਜਿਹੜਾ ਰੂਪ ਆ ਉਹ ਪੰਜਾਂ ਦੇ ਵਿੱਚ ਹੀ ਹੋਵੇਗਾ। ਚੜ੍ਹਦੀ ਕਲਾ ਵਾਲੇ ਪੰਜ ਗੁਰਸਿੱਖ ਹੋਵਣ ਤੇ ਅਰਦਾਸ ਕਰ ਦੇਵਣ ਤੇ ਕਹਿੰਦੇ ਆ ਕਿੰਨਾ ਵੀ ਅੜਿਆ ਹੋਇਆ ਕੰਮ ਆ ਉਹ ਨੇਪਰੇ ਚੜ੍ਹ ਜਾਂਦਾ ਆ। ਜੇ ਕਿਤੇ ਪੂਰਨ ਗੁਰਸਿੱਖ ਚੜ੍ਹਦੀ ਕਲਾ ਵਾਲੇ, ਨਾਮ ਜਪਣ ਵਾਲੇ, ਨਾਮ ਰਸੀਏ, ਜਿਨ੍ਹਾਂ ਦੀ ਰਸਨਾ ਹਰ ਵੇਲੇ ਉਹ ਪ੍ਰਮਾਤਮਾ ਦੀ ਉਸਤਤ ਵਿੱਚ ਲੱਗੀ ਹੋਵੇ, ਤੇ ਕਹਿੰਦੇ ਕਿਤੇ ਉਹ ਜੁੜ ਕੇ ਅਰਦਾਸ ਕਰ ਦੇਵਣ ਤੇ ਜੋ ਮੂੰਹੋਂ ਮੰਗਿਆ ਉਹ ਮਿਲ ਜਾਂਦਾ ਆ। ਤੇ ਇਸ ਕਰਕੇ ਆਪਾਂ ਪਿੱਛੇ ਸਾਡੀ ਪੰਜ ਪਿਆਰੇ ਅਗਵਾਈ ਕਰਦੇ ਅਰਦਾਸ ਕਰਿਆ ਕਰੀਏ, ਮਾਲਕਾ ਕਿ ਕਿਰਪਾ ਕਰਿਓ, ਇਹਨਾਂ ਦੇ ਮਨਾਂ ਦੇ ਵਿੱਚ ਵੀ ਐਸੀ ਕੋਈ ਭਾਵਨਾ ਨਾ ਆਵੇ ਜਿਹਦੇ ਰਾਹੀਂ ਸੰਗਤ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੇਦ ਭਾਵ ਆਵੇ। ਇਹ ਨਾਮ ਜਪਦੇ ਜਾਣ ਤੇ ਸਾਨੂੰ ਜਪਾਉਂਦੇ ਜਾਵਣ।
ਵਾਹਿਗੁਰੂ।
ਆਪ ਜਪੈ ਅਵਰੈ ਨਾਮ ਜਪਾਵੈ। ਸਾਡੀ ਅਗਵਾਈ ਐਸੀ ਕਰਨ ਕਿ ਸਦਾ ਹੀ ਅਸੀਂ ਜਪਦੇ ਰਹੀਏ ਸਤਿਨਾਮ ਸ੍ਰੀ
ਵਾਹਿਗੁਰੂ।
ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ। ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ।
ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ। ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ।
ਓ ਵਾਹ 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 ਜੀ, ਅੱਗੇ ਜਾ ਕੇ ਸੁੱਖ ਪਾਵਾਂਗੇ। ਵਾਹ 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 ਜੀ, ਅੱਗੇ ਜਾ ਕੇ ਸੁੱਖ ਪਾਵਾਂਗੇ।
ਵਾਹ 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 ਜੀ, ਅੱਗੇ ਜਾ ਕੇ ਸੁੱਖ ਪਾਵਾਂਗੇ। ਵਾਹ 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 ਜੀ, ਅੱਗੇ ਜਾ ਕੇ ਸੁੱਖ ਪਾਵਾਂਗੇ।
ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ। ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ।
ਲਾਹਾ ਖੱਟ
ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ।
ਲਾਹਾ ਖੱਟ ਕੇ ਘਰਾਂ ਨੂੰ ਚੱਲੀਏ, ਅੱਗੇ ਜਾ ਕੇ ਸੁੱਖ ਪਾਵਾਂਗੇ। ਅੱਗੇ ਕਿੱਥੇ? ਜਦੋਂ ਇਹ ਦੁਨੀਆ ਨੂੰ ਛੱਡ ਕੇ ਚਲੇ ਜਾਣਾ, ਇਹ ਸੰਸਾਰ ਨੂੰ ਛੱਡ ਕੇ। ਇਹ ਇੱਕ ਲੋਕ ਆ ਔਰ ਇੱਕ ਪਰਲੋਕ ਆ, ਜਿਨ੍ਹਾਂ ਦੇ ਰਾਹੀਂ ਸਾਨੂੰ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ
ਆਪੇ ਮੇਲੇ।
ਤੇ ਗੁਰਬਾਣੀ ਦੇ ਵਿੱਚ ਇਹਨੂੰ ਹਲਤ ਵੀ ਕਿਹਾ ਗਿਆ ਔਰ ਪਰਲੋਕ ਨੂੰ ਪਲਤ ਕਿਹਾ ਗਿਆ ਆ। ਇਹ ਹਲਤ ਔਰ ਪਲਤ, ਇਹ ਵੀ ਗੁਰਬਾਣੀ ਦੇ ਰਾਹੀਂ ਸਾਨੂੰ ਬਚਨ ਮਿਲਦੇ ਨੇ ਸੁਣਨ ਨੂੰ। ਤੇ ਸਤਿਗੁਰੂ ਜੀ ਕਹਿੰਦੇ ਨੇ, ਪ੍ਰਾਣੀ ਤੂੰ ਆਇਆ ਲਾਹਾ ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ
ਲੈਣ, ਰੈਣ।
ਤੂੰ ਤੇ ਲਾਹਾ ਲੈਣ ਆਇਆ ਆ ਇਸ ਦੁਨੀਆ ਤੇ। ਤੇਰੀ ਉਮਰ ਬੀਤਦੀ ਜਾਂਦੀ ਐ, ਤੇਰੀ ਉਮਰ ਖਤਮ ਹੁੰਦੀ ਜਾਂਦੀ ਐ, ਤੂੰ ਇੱਥੇ ਲਾਹਾ ਲੈਣ ਆਇਆ ਆ ਤੇ ਐਵੇਂ ਨਾ ਇਹ ਜ਼ਿੰਦਗੀ ਨੂੰ ਬਰਬਾਦ ਕਰੀ ਜਾ, ਇਹ ਸਵਾਸਾਂ ਨੂੰ ਐਵੇਂ ਨਾ ਬਰਬਾਦ ਕਰੀ ਜਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਹੀਰੇ ਜੈਸਾ ਜਨਮ ਹੈ,
ਖਾਏ। ਕੌਡੀ ਬਦਲੇ ਜਾਏ।
ਇਹ ਹੀਰੇ ਜੈਸਾ ਜਨਮ ਮਿਲਿਆ ਤੈਨੂੰ, ਐਵੇਂ ਨਾ ਇਹਨੂੰ ਕੌਡੀਆਂ ਦੇ ਭਾਅ ਗਵਾਈ ਜਾ। ਅੱਜ ਸਾਡੇ ਤੇ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਨੇ ਕਿੱਡੀ ਮਹਾਨ ਕਿਰਪਾ ਕੀਤੀ ਹੈ। ਰਾਤ ਵੀ ਸਾਰੇ ਹੀ ਪਰਮਾਤਮਾ ਦੀ ਯਾਦ ਵਿੱਚ ਜੁੜ ਕੇ ਅਸੀਂ ਬਤੀਤ ਕਰ ਰਹੇ ਹਾਂ। 2-4 ਘੰਟੇ ਸਾਰਾ ਸੌਂਦੇ ਨੇ ਤੇ ਸਵੇਰੇ ਫਿਰ ਅੰਮ੍ਰਿਤ ਵੇਲੇ ਉੱਠ ਕੇ ਬਾਜਾਂ ਵਾਲੇ ਦੇ ਦਰਸ਼ਨ ਦੀਦਾਰੇ ਕਰਨ ਦੀ ਤਾਂਘ ਵਿੱਚ ਚਾਲੇ ਪਾ ਦਿੰਦੇ ਨੇ ਸੰਗਤਾਂ। ਤੇ ਇਹ ਤੋਂ ਵੱਡਾ ਕੋਈ, ਮੈਂ ਕਹਿੰਦਾ, ਕੁੰਭ ਨਹੀਂ ਹੋ ਸਕਦਾ। ਕਿੱਡੇ ਕਿੱਡੇ ਵੱਡੇ ਸਮਾਗਮ ਹੁੰਦੇ ਹੋਵਣ, ਕਿੰਨੇ ਕਿੰਨੇ ਵੱਡੇ ਦਾਨ ਪੁੰਨ ਹੁੰਦੇ ਹੋਵਣ, ਇਹ ਤੋਂ ਵੱਡਾ ਕੋਈ ਕੁੰਭ ਨਹੀਂ ਹੋ ਸਕਦਾ, ਇਹ ਤੋਂ ਵੱਡਾ ਕੋਈ ਲਾਹਾ ਨਹੀਂ ਕੋਈ ਪ੍ਰਾਪਤ ਹੋ ਸਕਦਾ। ਕਿਉਂਕਿ ਇੱਥੇ ਅੰਮ੍ਰਿਤ ਵੇਲਾ ਵੀ, ਪੰਜ ਪਿਆਰੇ ਵੀ, ਸਾਧੂ ਜਨ ਵੀ, ਦਾਨ ਪੁੰਨ ਵੀ, ਸਾਰਾ ਕੁਝ ਸਾਨੂੰ ਇਸ ਮਹਾਂਕੁੰਭ ਦੇ ਵਿੱਚ ਮਿਲ ਰਿਹਾ ਆ। ਤੇ ਇਸੇ ਕਰਕੇ ਕਹਿੰਦੇ ਆ ਕਿ ਵੱਧ ਤੋਂ ਵੱਧ ਲਾਹਾ ਲਈਏ ਨਾਮ ਦਾ, ਵੱਧ ਤੋਂ ਵੱਧ ਸੇਵਾ ਦਾ। ਜਿੰਨਾ ਸਿਮਰਨ ਹੁੰਦਾ ਓਨਾ ਹੀ ਥੋੜ੍ਹਾ ਆ। ਓ ਮਨਾ ਚੁੱਭੀਆਂ ਮਾਰ ਕੇ ਨਹਾ ਲੈ,
ਵਾਹਿਗੁਰੂ।
ਨਾਮ ਵਾਲੀ ਗੰਗਾ ਵਗਦੀ, ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ
ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਹਾ ਲੈ, ਨਾਮ ਵਾਲੀ ਗੰਗਾ ਵਗਦੀ।
ਜੀ ਨਾਮ ਵਾਲੀ ਗੰਗਾ ਵਗਦੀ।
ਵਾਹਿਗੁਰੂ।
ਜੀ ਨਾਮ ਵਾਲੀ ਗੰਗਾ ਵਗਦੀ।
ਜੀ ਨਾਮ ਵਾਲੀ ਗੰਗਾ ਵਗਦੀ, ਜੀ ਨਾਮ ਵਾਲੀ ਗੰਗਾ ਵਗਦੀ।
ਇੱਥੇ ਨਾਮ ਦੀ ਗੰਗਾ ਵਗਦੀ ਐ। ਜਿੰਨਾ ਲਾਹਾ ਲੈ ਸਕਦੇ ਹੋ ਲੈ ਲਓ।
ਵਾਹਿਗੁਰੂ।
ਪਤਾ ਨਹੀਂ ਕਿੰਨੇ ਪਾਪ ਕੀਤੇ, ਕਿੰਨੇ ਗੁਨਾਹ ਕੀਤੇ, ਇੱਥੇ ਕੱਟੇ ਜਾਣੇ ਨੇ।
ਵਾਹਿਗੁਰੂ।
ਕਿਉਂਕਿ ਸਾਡਾ ਸਤਿਗੁਰੂ ਦਿਆਲੂ ਕਿਰਪਾਲੂ ਆ।
ਵਾਹਿਗੁਰੂ।
ਸਾਡੇ ਪਾਪੀਆਂ ਦੇ ਪਰਦੇ ਕੱਜਦਾ ਆ।
ਵਾਹਿਗੁਰੂ।
ਸਤਿਗੁਰੂ ਢਾਕ ਲਿਆ ਮੋਹਿ ਪਾਪੀ ਪਰਦਾ, ਉਹ ਪਰਦੇ ਪਾ ਦਿੰਦਾ ਸਾਡੇ ਪਾਪਾਂ ਤੇ, ਫਿਰ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਂਦਾ ਆ।
ਵਾਹਿਗੁਰੂ।
ਉਹ ਤੇ ਐਡਾ ਦਿਆਲੂ ਆ, ਐਡਾ ਤਰਸਵਾਨ ਆ, ਪਤਾ ਨਹੀਂ ਕਿੰਨੇ ਅਸੀਂ ਗੁਨਾਹਗਾਰ ਆ।
ਵਾਹਿਗੁਰੂ।
ਤੇ ਇਹੀ ਅਰਦਾਸ ਆ ਕਰਿਆ ਕਰੀਏ ਕਿ ਹਮ ਅਵਗਣ ਭਰੇ,
ਏਕ ਗੁਣ ਨਾਹੀ, ਬਿਖੈ ਬਿਖ ਖਾਹੀ, ਭਰਮ ਪੈ ਭੂਲੇ, ਪ੍ਰੀਤ ਲਗਾਈ।
ਅੰਮ੍ਰਿਤ ਛਾਡ ਮਾਇਆ ਮੋਹ ਸੁਤ ਦਾਰਾ ਸਿਉ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ
ਤਰਾਸ ਮਿਟਾਈ।
ਇਹੀ ਤੇਰਾ ਜਿਹੜਾ ਰਸਤਾ ਆ ਮਾਲਕਾ, ਸਭ ਤੋਂ ਉੱਤਮ ਆ।
ਵਾਹਿਗੁਰੂ।
ਜਿਹਦੇ ਰਾਹੀਂ ਸਾਡੀ ਜਮਾਂ ਦੀ ਮਾਰ ਦਾ ਡਰ ਮੁੱਕ ਸਕਦਾ ਆ।
ਵਾਹਿਗੁਰੂ।
ਇਹੀ ਸਭ ਤੋਂ ਵੱਡਾ ਲਾਹਾ ਆ।
ਵਾਹਿਗੁਰੂ।
ਇਸ ਕਰਕੇ ਪੂਰੇ ਗੁਰੂ ਦੇ ਨਾਲ ਜੁੜਨਾ ਆ ਤੇ ਪੂਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ।
ਵਾਹਿਗੁਰੂ।
ਅਧੂਰਿਆਂ ਦੀ ਸੰਗਤ ਨਹੀਂ ਕਰਨੀ।
ਵਾਹਿਗੁਰੂ।
ਕੱਚਿਆਂ ਦੀ ਸੰਗਤ ਨਹੀਂ ਕਰਨੀ।
ਵਾਹਿਗੁਰੂ।
ਦੇਵੀ ਦੇਵਤਿਆਂ, ਪੀਰਾਂ ਫਕੀਰਾਂ ਦਾ ਖਹਿੜਾ ਛੱਡ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਜੁੜਨਾ ਆ।
ਵਾਹਿਗੁਰੂ।
ਉਹੀ ਪੂਰਾ ਆ।
ਵਾਹਿਗੁਰੂ।
ਉਹ ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ। ਪੂਰਿਆਂ ਗੁਰਾਂ ਦੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾ ਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ। ਗਾ ਲੈ ਸੰਗ ਤੇ ਗੁਣ ਪੂਰੇ ਗੁਰਾਂ ਦੇ।